Sarbjit sangrurvi ਦੀ ਕਵਿਤਾ। ਲੋਕ ਹੱਕਾਂ ਦੀ ਗੱਲ ਕਰਕੇ, ਗੱਲ ਕਰਕੇ, ਲੋਕ ਹੱਕਾਂ ਦੀ, ਲੋਕ ਹੱਕਾਂ ਦੀ, ਲੋਕ ਹੱਕਾਂ ਦੀ ਗੱਲ ਕਰਕੇ, ਨਾ ਆਪਣਾ ਫਰਜ਼ ਨਿਭਾਇਆ, ਨਾ ਆਪਣਾ ਫਰਜ਼ ਨਿਭਾਇਆ, ਨਾ ਜਸ ਕੀਰਤੀਆਂ ਦਾ ਲਿਖਿਆ, ਨਾ ਜਸ ਮਜ਼ਦੂਰਾਂ ਦਾ ਲਿਖਿਆ, ਨਾ ਜਸ ਕੀਰਤੀਆਂ ਦਾ ਲਿਖਿਆ, ਨਾ ਲਿਖਗਾ ਰਾਹ ਦਰਸਾਇਆ, ਨਾ ਲਿਖਗਾ ਰਾਹ ਦਰਸਾਇਆ। ਸੋਚਿਆ ਸੀ ਸੰਗਰੂਰ ਵੀ ਸੰਸਾਰ ਸਾਰਾ, ਸੋਚਿਆ ਸੀ ਸੰਗਰੂਰ ਵੀ ਸੰਸਾਰ ਸਾਰਾ, ਮੇਰੇ ਪੈਰਾਂ ਥੱਲੇ ਹੀ ਹੈ ਆਇਆ, ਮੇਰੇ ਪੈਰਾਂ ਥੱਲੇ ਹੀ।